ਆਹ ਪੈਲਸ 1938 ਮਾ ਬਣ ਕਾ ਤਿਆਰ ਹੋ ਗਿਆ ਤਾ ਜੀ। ਬੜਾ ਖੂਬਸੂਰਤ ਨਜ਼ਾਰਾ ਜੀ ਇਸ ਪੈਲਸ ਦਾ। ਬਹੁਤ ਸੋਹਣੀ ਬਿਲਡਿੰਗ ਆ ਜੀ। ਆਹ ਲਓ ਜੀ, ਇਹ ਡੈਕੋਰੇਸ਼ਨ ਦੀ ਬੜੀ ਸੋਹਣੀ ਤਿਆਰੀ ਹੋ ਰਹੀ ਆ। ਔਰ ਤੁਹਾਨੂੰ ਦਿਖਾ ਦਈਏ, ਥੋੜ੍ਹੇ ਕੁਛ ਹੀ ਮਿੰਟਾਂ ਮਾ ਵਿਆਹ ਹੋਣਾ ਸ਼ੁਰੂ ਹੋ ਜਾਣਾ। ਹੈਰਾਨਗੀ ਦੀ ਗੱਲ ਹੈ ਕਿ 1938 ਮਾ ਬਣ ਕੇ ਪੈਲਸ ਤਿਆਰ ਹੋ ਗਿਆ। ਤਾਂ ਆਹ ਜਿਹੜੀ ਚੀਜ਼ ਤੁਹਾਨੂੰ ਦਿਖਾਈ ਗਈ ਨਾ, ਧਿਆਨ ਤੇ ਦੇਖਿਓ ਜਰਾ, ਇਹ ਕੁਦਰਤੀ ਬਣੀ ਹੋਈ ਆ, ਜਿੱਦਾਂ welcome gate ਬਣਿਆ ਹੁੰਦਾ। ਥਾਵਾਂ ਦੇ ਕਿੰਨਾ ਸੋਹਣਾ ਨਜ਼ਾਰਾ ਆ ਦੇਖੋ, ਬਹੁਤ ਸੋਹਣਾ ਆ ਬਣਿਆ, ਕੁਦਰਤੀ ਪੇੜ ਤੇ ਟਾਹਣੀਆਂ ਦਾ ਬਣਿਆ ਹੋਇਆ। ਲੋਕ ਪੂਰਾ ਵੀਡੀਓ ਦਾ ਆਨੰਦ ਲੈ ਰਹੇ ਆ। ਸਾਹਮਣੇ ਮੇਰਾ ਹਲਦੀ ਦਾ ਫੰਕਸ਼ਨ ਹੋਇਆ ਜੀ, ਔਰ ਬੜਾ ਸੋਹਣਾ ਫੰਕਸ਼ਨ ਸਾਡਾ ਹੁਣ ਠੀਕ ਠਾਕ ਖਤਮ ਹੋ ਗਿਆ। ਹੁਣ ਨਵੇਂ ਫੰਕਸ਼ਨ ਦੀ ਸ਼ੁਰੂਆਤ ਕਰਦੇ ਆ। ਔਰ ਇਹ ਸਾਰਾ VIP area ਹੈ ਜੀ, ਪੂਰਾ CM house, rest house and ਜਿੰਨੇ ਵੀ ਗੌਰਮੈਂਟ ਡਿਪਾਰਟਮੈਂਟ ਦੇ ਬੰਦੇ ਹੈਗੇ ਆ, ਉਰੇ ਰਹਿੰਦੇ ਆ। ਆਹ ਲਓ ਜੀ, ਫੇਰ ਦੁਬਾਰਾ ਐਂਟਰੀ ਗੇਟ ਔਰ ਫੰਕਸ਼ਨ ਦੀ ਤਿਆਰੀ ਹੋ ਗਈ ਸ਼ੁਰੂ। ਬਿਲਡਿੰਗ, I love Woodvilla, ਵੁੱਡਵਿਲੇ, ਵੁੱਡਵਿਲਾ ਦੇਸੀ ਭਾਸ਼ਾ ਕਹਿੰਦੇ। ਮਿੱਤਰ ਚੱਕੀ ਫਿਰਦੇ ਆ ਕੁੜੀ ਦਾ ਲਹਿੰਗਾ, ਹੁਣ ਹੋਣਾ ਫੋਟੋ ਸ਼ੂਟ। ਚਲੋ ਦੇਖ ਰਹੇ Woodvilla hotel, very nice, very good, ਕਿਆ ਬਾਤ ਹੈ। ਅਸੀਂ ਹੁਣ ਹੋਈਏ ਤਿਆਰ। ਇੱਧਰ ਤੁਹਾਨੂੰ ਡੈਕੋਰੇਸ਼ਨ ਮਾੜੀ ਜਿਹੀ ਦਿਖਾ ਦਈਏ, ਬਹੁਤ ਸੋਹਣਾ ਆਕਾਰ ਬਣਾਇਆ ਹੋਇਆ, ਕਿਆ ਬਾਤ ਹੈ। ਪਾਰਕਿੰਗ ਵੀ ਇਹੀ ਲਾਈ ਹੋਈ ਆ, ਮੰਡਪ ਵੀ ਉਰੀ ਬਣਿਆ ਹੋਇਆ ਔਰ ਖੂਬਸੂਰਤ ਨਜ਼ਾਰਾ ਜਿਹੜਾ ਉਰੇ ਲੱਗਿਆ ਹੋਇਆ। ਆਹ ਪਾਰਕਿੰਗ ਹੈਗੀ ਆ। ਲਓ ਜੀ ਮਿੱਤਰ, ਫੇਰ ਦੁਬਾਰਾ ਤੁਹਾਨੂੰ ਦਿਖਾ ਦਿੰਦੇ ਆ। ਪੂਰੇ ਪੈਲਸ ਤੁਹਾਨੂੰ ਆਕਾਰ ਮੈਂ ਜਿਹੜਾ ਬਾਹਰ ਤੇ ਦਿਖਾਤੇ ਆ। ਹੁਣ ਇਹੀ ਮੇਰੇ ਕੋਲ ਤਾਂ ਜੀ। ਹੁਣ ਐ ਨਾ ਕਿਹੋ ਵੀ ਬਲਜਿੰਦਰ ਭਾਜੀ, ਬਲਜਿੰਦਰ ਬਾਈ ਯਾਰ ਤੂੰ ਹੁਣ ਦਿਖਾਉਂਦਾ ਨਹੀਂ ਸਾਨੂੰ, ਹੋਰ ਦਿਖਾ ਕਿੱਦਾਂ ਕਿੱਦਾਂ ਦੇ ਫੰਕਸ਼ਨ ਹੁੰਦੇ ਆ। ਆ ਵੀ ਕਈਆਂ ਦੇ ਕਹਿਣੇ ਪਾ, ਕਿਉਂਕਿ ਦੋ ਦੋ ਤਿੰਨ ਤਿੰਨ ਚੈਨਲ ਚਲਾਉਣਾ ਯਾਰ, ਫੇਸਬੁੱਕ ਇੰਸਟਾਗ੍ਰਾਮ ਚਲਾਉਣਾ ਬੜਾ ਯਾਰ ਔਖਾ ਹੋ ਜਾਂਦਾ। ਬਸ ਆ ਲਓ, ਫੇਰ ਦੁਬਾਰੇ ਆਕਾਰ ਬੜੇ ਬੜੇ ਦਰਖਤਾਂ ਦਾ। ਸਾਰੀ ਵੀਡੀਓ ਮੈਂ ਅਪਲੋਡ ਕਰ ਦੇਣੀ ਆ ਹੁਣ, ਜਿੰਨਾ ਕਿ ਤੁਹਾਨੂੰ ਮੈਂ ਡੈਕੋਰੇਸ਼ਨ ਸਾਰਾ ਦਿਖਾ ਤਾ ਔਰ ਬਹੁਤ ਸੋਹਣਾ। ਆਓ ਅਸੀਂ ਹੁਣ ਚੱਲੀਏ ਔਰ ਚੱਲ ਕੇ ਆਪਣਾ ਚੇਂਜ ਕਰੀਏ ਬੈਗ। ਇਹ ਸਾਡਾ ਰਿਸੈਪਸ਼ਨ ਠੀਕ ਹੈ, ਆਓ ਅਸੀਂ ਚੱਲੀਏ ਕੱਪੜੇ ਚੇਂਜ ਕਰਨ। 1985 ਬਣ ਕੇ ਤਿਆਰ ਹੋ ਗਿਆ ਤਾ ਇਹ ਸਾਰਾ। ਮੈਂ ਤੁਹਾਨੂੰ ਸਿਸਟਮ ਆਕਾਰ ਤੁਹਾਨੂੰ ਦਿਖਾਤਾ ਜੀ। ਔਰ ਹੁਣ ਤਿਆਰ ਹੋ ਕੇ ਆਂਦੇ ਜੀ ਮਾਲਕਾਂ ਕੋਲ, ਫਿਰ ਪਤਾ ਲੱਗਦਾ ਮਿੱਤਰ ਪਿਆਰਿਆਂ ਨੂੰ। ਲਓ ਜੀ, ਸਾਹਮਣੇ ਵੁੱਡ ਵਿਲਾ। ਲਓ ਜੀ, ਸਾਰਾ ਮੇਨ ਐਂਟਰੀ ਗੇਟ ਤੁਹਾਨੂੰ ਦਿਖਾਤਾ ਸਭ। ਹਾਂ, ਡੈਕੋਰੇਸ਼ਨ ਰੂਮ ਹੈ, ਤੁਹਾਨੂੰ ਦਿਖਾ ਦਈਏ। ਹੁਣ ਕਰੀਏ ਤੇ ਹਾਂ, ਡੈਕੋਰੇਸ਼ਨ ਰੂਮ ਜੀ ਸਾਡਾ।